ਰਾਧੇ ਰਾਧੇ। Punjabi kahaniyan ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਉਮੀਦ ਕਰਦੀ ਹਾਂ ਕਹਾਣੀ ਤੁਹਾਨੂੰ ਪਸੰਦ ਆਵੇਗੀ। ਇੱਕ ਔਰਤ ਦੇ ਮੋਬਾਈਲ ਤੇ ਰੋਂਗ ਨੰਬਰ ਤੋਂ ਕਾਲ ਆਈ। ਉਸ ਔਰਤ ਨੇ ਕਾਲ ਰਿਸੀਵ ਕੀਤੀ ਤਾਂ ਸਾਹਮਣੇ ਤੋਂ ਕਿਸੇ ਅਣਜਾਣ ਆਦਮੀ ਦੀ ਆਵਾਜ਼ ਸੁਣ ਕੇ ਉਸਨੇ ਕਿਹਾ, ਸੌਰੀ, ਰੋਂਗ ਨੰਬਰ ਹੈ, ਤੇ ਕਾਲ ਡਿਸਕਨੈਕਟ ਕਰ ਦਿੱਤੀ। ਇੱਧਰ ਕਾਲ ਕਰਨ ਵਾਲੇ ਨੇ ਜਦੋਂ ਆਵਾਜ਼ ਸੁਣੀ ਤਾਂ ਉਹ ਸਮਝ ਗਿਆ ਕਿ ਇਹ ਨੰਬਰ ਕਿਸੇ ਔਰਤ ਦਾ ਹੈ। ਹੁਣ ਤਾਂ ਕਾਲ ਕਰਨ ਵਾਲਾ ਲਗਾਤਾਰ ਰੀਡਾਇਲ ਕਰਦਾ ਰਹਿੰਦਾ, ਪਰ ਉਹ ਔਰਤ ਨੰਬਰ ਵੇਖ ਕੇ ਕਾਲ ਰਿਸੀਵ ਨਾ ਕਰਦੀ। ਉਹ ਔਰਤ ਮੋਬਾਈਲ ਬਾਰੇ ਜ਼ਿਆਦਾ ਜਾਣਕਾਰੀ ਤੇ ਸਮਝ ਨਾ ਹੋਣ ਦੇ ਕਾਰਨ ਨੰਬਰ ਨੂੰ ਬਲੌਕ ਕਰਨਾ ਵੀ ਨਹੀਂ ਸੀ ਜਾਣਦੀ ਤੇ ਫਿਰ ਮੈਸੇਜ ਦਾ ਸਿਲਸਿਲਾ ਸ਼ੁਰੂ ਹੋ ਗਿਆ। ਹਾਂਜੀ, ਗੱਲ ਕਰੋ ਨਾ, ਮੇਰਾ ਫੋਨ ਕਿਉਂ ਨਹੀਂ ਚੁੱਕਦੇ? ਤੁਸੀਂ ਇੱਕ ਵਾਰ ਗੱਲ ਕਰ ਲਓ ਪਲੀਜ਼। ਉਹ ਲੜਕਾ ਲਗਾਤਾਰ ਉਸ ਔਰਤ ਨੂੰ ਇਸ ਤਰ੍ਹਾਂ ਦੇ ਮੈਸੇਜ ਭੇਜਦਾ ਜਾ ਰਿਹਾ ਸੀ। ਉਸ ਔਰਤ ਦੀ ਸੱਸ ਤੇ ਪਤੀ ਬਹੁਤ ਹੀ ਸ਼ੱਕੀ ਤੇ ਝਗੜਾਲੂ ਸੁਭਾਅ ਦੇ ਸਨ, ਜਿਸ ਕਾਰਨ ਉਸ ਔਰਤ ਨੇ ਉਹਨਾਂ ਦੋਨਾਂ ਨੂੰ ਇਸ ਬਾਰੇ ਕੁਝ ਵੀ ਦੱਸਣਾ ਉਚਿਤ ਨਾ ਸਮਝਿਆ। ਇਸ ਘਟਨਾ ਤੋਂ ਅਗਲੇ ਦਿਨ ਜਦੋਂ ਮੋਬਾਈਲ ਦੀ ਰਿੰਗਟੋਨ ਵੱਜੀ ਤਾਂ ਉਹ ਔਰਤ ਕੱਪੜੇ ਧੋ ਰਹੀ ਸੀ ਤਾਂ ਉਸਦੀ ਸੱਸ ਨੇ ਕਾਲ ਰਿਸੀਵ ਕਰ ਲਿਆ। ਸਾਹਮਣੇ ਤੋਂ ਉਸ ਲੜਕੇ ਦੀ ਆਵਾਜ਼ ਸੁਣ ਕੇ ਉਹ ਇੱਕਦਮ ਚੌਂਕ ਗਈ। ਲੜਕਾ ਬਾਰ-ਬਾਰ ਕਹਿ ਰਿਹਾ ਸੀ, ਜਾਨੂ, ਮੇਰੇ ਨਾਲ ਗੱਲ ਕਿਉਂ ਨਹੀਂ ਕਰ ਰਹੀ? ਮੇਰੀ ਗੱਲ ਤਾਂ ਸੁਣ ਪਲੀਜ਼, ਤੇਰੀ ਆਵਾਜ਼ ਨੇ ਮੈਨੂੰ ਪਾਗਲ ਕਰ ਦਿੱਤਾ ਹੈ, ਵਗੈਰਾ ਵਗੈਰਾ। ਸੱਸ ਨੇ ਖਾਮੋਸ਼ੀ ਨਾਲ ਸਾਰਾ ਕੁਝ ਸੁਣ ਕੇ ਮੋਬਾਈਲ ਬੰਦ ਕਰ ਦਿੱਤਾ। ਜਦੋਂ ਰਾਤ ਨੂੰ ਉਸਦਾ ਮੁੰਡਾ ਘਰ ਆਇਆ ਤਾਂ ਉਸਨੂੰ ਇਕੱਲੇ ਵਿੱਚ ਬੁਲਾ ਕੇ ਨੂੰਹ ਦੀ ਬਦਚਲਣੀ ਤੇ ਅਣਜਾਣ ਮੁੰਡੇ ਦੇ ਫੋਨ ਬਾਰੇ ਤੇ ਆਪਣੀ ਨੂੰਹ ਤੇ ਅਣਜਾਣ ਮੁੰਡੇ ਨਾਲ ਫੋਨ ਤੇ ਗੱਲ ਕਰਨ ਦਾ ਇਲਜ਼ਾਮ ਲਾਇਆ। ਪਤੀ ਨੇ ਉਸੇ ਵਕਤ ਆਪਣੀ ਘਰਵਾਲੀ ਨੂੰ ਬੁਲਾ ਕੇ ਉਸਦੀ ਕੋਈ ਗੱਲ ਸੁਣੇ ਬਿਨਾਂ ਹੀ ਉਸਨੂੰ ਬੁਰੀ ਤਰ੍ਹਾਂ ਕੁੱਟਣਾ ਮਾਰਨਾ ਸ਼ੁਰੂ ਕਰ ਦਿੱਤਾ। ਜਦੋਂ ਉਹ ਉਸਨੂੰ ਬੁਰੀ ਤਰ੍ਹਾਂ ਕੁੱਟ ਚੁੱਕਿਆ ਤਾਂ ਮਾਂ ਨੇ ਮੋਬਾਈਲ ਉਸਦੇ ਹੱਥਾਂ ਵਿੱਚ ਦੇ ਦਿੱਤਾ ਤੇ ਕਿਹਾ, ਤੇਰੀ ਘਰਵਾਲੀ ਦੇ ਆਸ਼ਿਕ ਦਾ ਇਸ ਫੋਨ ਵਿੱਚ ਨੰਬਰ ਹੈ। ਪਤੀ ਨੇ ਕਾਲ ਡਿਟੇਲ ਚੈੱਕ ਕੀਤੀ, ਫਿਰ ਇੱਕ ਇੱਕ ਕਰਕੇ ਸਾਰੇ ਅਨਰੀਡ ਮੈਸੇਜ ਪੜ੍ਹੇ ਤਾਂ ਉਹ ਗੁੱਸੇ ਵਿੱਚ ਹੋਰ ਅੱਗ ਬਬੂਲਾ ਹੋ ਗਿਆ। ਉਸੇ ਵਕਤ ਆਪਣੀ ਘਰਵਾਲੀ ਨੂੰ ਫਿਰ ਤੋਂ ਕੁੱਟਣ ਮਾਰਨ ਲੱਗਾ। ਇੱਧਰ ਉਸਦੀ ਸੱਸ ਨੇ ਉਸ ਔਰਤ ਦੇ ਭਰਾ ਨੂੰ ਫੋਨ ਕਰ ਦਿੱਤਾ ਤੇ ਕਿਹਾ, ਅਸੀਂ ਤੁਹਾਡੀ ਕੁੜੀ ਨੂੰ ਉਸਦੇ ਆਸ਼ਿਕ ਨਾਲ ਮੋਬਾਈਲ ਤੇ ਗੱਲ ਕਰਦੇ ਹੋਏ ਤੇ ਮੈਸੇਜ ਕਰਦੇ ਹੋਏ ਰੰਗੇ ਹੱਥ ਫੜ ਲਿਆ, ਜਿਸ ਨੇ ਤੁਹਾਡੀ ਤੇ ਸਾਡੀ ਇੱਜ਼ਤ ਦੀਆਂ ਧੱਜੀਆਂ ਉਡਾ ਕੇ ਰੱਖ ਦਿੱਤੀਆਂ ਨੇ। ਖਬਰ ਸੁਣ ਕੇ ਉਸੇ ਵਕਤ ਉਸਦਾ ਭਰਾ ਉਸਦੀ ਮਾਂ ਨੂੰ ਲੈ ਕੇ ਉੱਥੇ ਪਹੁੰਚ ਗਿਆ।
ਪਤੀ ਅਤੇ ਸੱਸ ਨੇ ਇਲਜ਼ਾਮ ਲਗਾਏ, ਤਾਨੇ ਮਿਹਣੇ ਦਿੱਤੇ। ਔਰਤ ਦਾ ਭਰਾ ਬਹੁਤ ਹੀ ਗੁੱਸੇ ਵਾਲਾ ਸੀ। ਉਸੇ ਵਕਤ ਔਰਤ ਦੇ ਭਰਾ ਨੇ ਉਸ ਨੂੰ ਵਾਲਾਂ ਤੋਂ ਫੜ ਕੇ ਬਹੁਤ ਕੁੱਟਿਆ। ਉਹ ਔਰਤ ਕਸਮਾਂ ਖਾਂਦੀ ਰਹੀ, ਝੂਠੇ ਇਲਜ਼ਾਮ ਨੇ, ਮੇਰਾ ਕੋਈ ਕਸੂਰ ਨਹੀਂ, ਮੈਂ ਇੱਕੋ ਵਾਰ ਫੋਨ ਚੁੱਕਿਆ। ਚੀਖਦੀ ਚਿੱਲਾਉਂਦੀ ਰਹੀ, ਆਪਣੀ ਸਫਾਈ ਦਿੰਦੀ ਰਹੀ, ਪਰ ਕਿਸੇ ਨੇ ਉਸਦੀ ਕੋਈ ਗੱਲ ਨਾ ਸੁਣੀ। ਉਹ ਸ਼ੱਕੀ ਸੱਸ ਤੇ ਪਤੀ ਦੇ ਅੱਗੇ ਬੇਵਸ ਹੋ ਗਈ। ਉਸ ਔਰਤ ਦੀ ਮਾਂ ਨੇ ਕਿਹਾ, ਜੇ ਤੂੰ ਸੱਚੀ ਐ ਤਾਂ ਗੀਤਾ ਤੇ ਹੱਥ ਰੱਖ ਕੇ ਕਸਮ ਖਾ। ਉਸਨੇ ਫੌਰਨ ਸਭ ਦੇ ਸਾਹਮਣੇ ਗੀਤਾ ਤੇ ਹੱਥ ਰੱਖ ਕੇ ਕਸਮ ਵੀ ਖਾਈ, ਪਰ ਸ਼ੱਕੀ ਸੱਸ ਨੇ ਉਸ ਨੂੰ ਵੀ ਨਕਾਰ ਦਿੱਤਾ ਤੇ ਕਿਹਾ, ਜੋ ਆਪਣੇ ਪਤੀ ਨਾਲ ਗੱਦਾਰੀ ਕਰ ਸਕਦੀ ਹੈ ਤਾਂ ਉਸ ਲਈ ਗੀਤਾ ਦੀ ਝੂਠੀ ਕਸਮ ਖਾਣੀ ਵੀ ਕੋਈ ਮੁਸ਼ਕਿਲ ਕੰਮ ਨਹੀਂ। ਇਸ ਦੇ ਨਾਲ ਹੀ ਉਸਦੇ ਪਤੀ ਨੇ ਸਾਰੇ ਮੈਸੇਜ ਉਸਦੇ ਭਰਾ ਨੂੰ ਦਿਖਾਏ ਜੋ ਉਸ ਲੜਕੇ ਨੇ ਉਸ ਔਰਤ ਨੂੰ ਕੀਤੇ ਸੀ। ਸੱਸ ਨੇ ਮੱਕਾਰ ਤੇ ਚਲਾਕ ਕਹਿ ਕੇ ਅੱਗ ਵਿੱਚ ਘੀ ਪਾਉਣ ਦਾ ਕੰਮ ਕੀਤਾ। ਉਸ ਔਰਤ ਦੇ ਭਰਾ ਨੂੰ ਆਪਣੀ ਭੈਣ ਤੇ ਬਹੁਤ ਗੁੱਸਾ ਆਇਆ। ਉਸ ਦਾ ਪਾਰਾ ਸੱਤਵੇਂ ਅਸਮਾਨ ਤੇ ਜਾ ਪੁੱਜਿਆ। ਉਸਨੇ ਫਟਾਫਟ ਪਿਸਤੌਲ ਕੱਢੀ ਤੇ ਆਪਣੀ ਭੈਣ ਦੇ ਸਿਰ ਤੇ ਗੋਲੀ ਮਾਰ ਦਿੱਤੀ। ਇਸ ਤਰ੍ਹਾਂ ਇੱਕ ਰੋਂਗ ਨੰਬਰ ਨੇ ਇੱਕ ਪਰਿਵਾਰ ਉਜਾੜ ਦਿੱਤਾ, ਤਿੰਨ ਬੱਚਿਆਂ ਨੂੰ ਮਾਂ ਵਾਰਾ ਕਰ ਦਿੱਤਾ, ਅਨਾਥ ਕਰ ਦਿੱਤਾ। ਜਦੋਂ ਉਸ ਔਰਤ ਦੇ ਦੂਜੇ ਭਰਾ ਨੂੰ ਖਬਰ ਮਿਲੀ ਤਾਂ ਉਸਨੇ ਆਪਣੇ ਭਾਈ, ਮਾਂ, ਆਪਣੀ ਭੈਣ ਦੇ ਪਤੀ ਤੇ ਸੱਸ ਤੇ ਉਸ ਅਣਜਾਣ ਨੰਬਰ ਤੇ ਐਫ ਆਈ ਆਰ ਦਰਜ ਕਰਵਾ ਦਿੱਤੀ। ਪੁਲਿਸ ਨੇ ਜਦੋਂ ਮੋਬਾਈਲ ਦੀ ਜਾਂਚ ਕੀਤੀ ਤਾਂ ਪਤਾ ਲੱਗਿਆ ਔਰਤ ਨੇ ਸਿਰਫ ਇੱਕ ਹੀ ਵਾਰ ਉਸ ਰੋਂਗ ਨੰਬਰ ਨੂੰ ਰਿਸੀਵ ਕੀਤਾ ਸੀ। ਉਸ ਤੋਂ ਬਾਅਦ ਉਸ ਨੰਬਰ ਤੋਂ ਉਹ ਮੁੰਡਾ ਕਾਲ ਤੇ ਮੈਸੇਜ ਦੇ ਜ਼ਰੀਏ ਉਸ ਔਰਤ ਨੂੰ ਲਗਾਤਾਰ ਪਰੇਸ਼ਾਨ ਕਰ ਰਿਹਾ ਸੀ। ਸਾਰੀਆਂ ਗੱਲਾਂ ਸਾਫ਼ ਹੋਣ ਤੋਂ ਬਾਅਦ ਜਦੋਂ ਛੋਟੇ ਭਰਾ ਨੂੰ ਸੱਚਾਈ ਦਾ ਪਤਾ ਚੱਲਿਆ, ਜਿਸ ਨੇ ਆਪਣੀ ਭੈਣ ਨੂੰ ਗੋਲੀ ਮਾਰੀ ਸੀ, ਤਾਂ ਉਸਨੇ ਉਸੇ ਦਿਨ ਜੇਲ੍ਹ ਵਿੱਚ ਖੁਦਕੁਸ਼ੀ ਕਰ ਲਈ। ਰੋਂਗ ਨੰਬਰ ਮਿਲਾਉਣ ਵਾਲੇ ਉਸ ਲੜਕੇ ਨੂੰ ਪੁਲਿਸ ਨੇ ਫੜ ਕੇ ਜੇਲ੍ਹ ਵਿੱਚ ਪਾ ਦਿੱਤਾ। ਇਸ ਤਰ੍ਹਾਂ ਇੱਕ ਰੋਂਗ ਨੰਬਰ ਨੇ ਇੱਕ ਨਿਰਦੋਸ਼ ਔਰਤ, ਉਸਦੇ ਤਿੰਨ ਬੱਚਿਆਂ ਨੂੰ ਹਮੇਸ਼ਾ ਲਈ ਦੂਰ ਕਰ ਦਿੱਤਾ। ਇਸ ਤਰ੍ਹਾਂ ਤਿੰਨ ਬੱਚੇ ਅਨਾਥ ਤੇ ਦੋ ਪਰਿਵਾਰ ਬਰਬਾਦ ਹੋ ਗਏ। ਸੋਚੋ, ਕਸੂਰਵਾਰ ਕੌਣ ਸੀ? ਕਾਲ ਕਰਨ ਵਾਲਾ ਉਹ ਨੌਜਵਾਨ, ਸ਼ੱਕੀ ਸੱਸ, ਸ਼ੱਕੀ ਤੇ ਜਾਹਿਲ ਪਤੀ, ਜਾਂ ਉਸ ਔਰਤ ਦਾ ਭਰਾ, ਜਾਂ ਫਿਰ ਮੋਬਾਈਲ? ਤੁਹਾਨੂੰ ਕੀ ਲੱਗਦਾ ਹੈ, ਕਸੂਰ ਕਿਸ ਦਾ ਹੈ? ਆਪਣੇ ਵਿਚਾਰ ਕਮੈਂਟ ਬਾਕਸ ਰਾਹੀਂ ਜ਼ਰੂਰ ਸਾਂਝੇ ਕਰਿਓ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ। ਅੱਜ ਲਈ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਧੰਨਵਾਦ ਜੀ।